ਦਾ ਦਰਜਾ ਮਹਾਰਾਜ ਨੇ ਦਿੱਤਾ। ਸੋ ਪਾਣੀ ਅੱਜ ਧਰਤੀ ਹੇਠਲਾ ਪਾਣੀ ਜਿਹੜੇ ਬਹੁਤ ਜ਼ਿਆਦਾ ਡੂੰਘਾ ਜਾ ਚੁੱਕਿਆ, ਆਪਾਂ ਜਾਣਦੇ ਹਾਂ 50 ਫੁੱਟ ਤੋਂ ਪਾਣੀ ਹੁੰਦਾ ਹੁੰਦਾ ਅੱਜ 250, 300, 400 ਫੁੱਟ ਤੱਕ ਵੀ ਕਿਤੇ ਕਿਤੇ ਪਾਣੀ ਚਲੇ ਗਿਆ। ਇਹ ਪਹਿਲੀ ਸਰਕਾਰ ਹੋਊਗੀ, ਆਮ ਆਦਮੀ ਪਾਰਟੀ ਦੀ ਸਰਕਾਰ, ਜਿਹਨੇ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਅਸੀਂ ਆਉਣ ਵਾਲੀਆਂ ਆਪਣੀਆਂ ਪੀੜ੍ਹੀਆਂ ਨੂੰ, ਸਾਡੀਆਂ ਆਉਣ ਵਾਲੀਆਂ ਜਨਰੇਸ਼ਨਸ ਨੂੰ ਅਸੀਂ ਕੀ ਪਿੱਛੋਂ ਛੱਡ ਕੇ ਜਾਣਾ, ਕਿਆ ਕਿਤੇ ਉਹ ਪੀਣ ਵਾਲੇ ਪਾਣੀ ਲਈ ਤਰਸਣਗੀਆਂ ਤਾਂ ਨਹੀਂ, ਕਿਆ ਕਿਤੇ ਉਹ ਪੋਰਟੇਬਲ ਵਾਟਰ ਦੇ ਲਈ ਸੰਘਰਸ਼ ਤਾਂ ਨਹੀਂ ਕਰਨਗੀਆਂ। ਤਾਂ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਨਹਿਰੀ ਖਾਲਾਂ ਨੇ, ਨਹਿਰੀ ਖਾਲਾਂ ਜਿਹੜੀ ਕਿ ਅਸੀਂ ਨਹਿਰਾਂ ਚੋਂ ਖਾਲਾਂ ਪਹਿਲਾਂ ਮਾਈਨਰ ਕੱਢ ਕੇ, ਮਾਈਨਰਾਂ ਤੋਂ ਫਿਰ ਅੱਗੇ ਸੂਏ ਕੱਢ ਕੇ, ਸੂਇਆਂ ਚੋਂ ਫਿਰ ਅੱਗੇ ਖਾਲਾਂ ਕੱਢ ਕੇ, ਫਿਰ ਟੇਲਾਂ ਕੱਢ ਕੇ ਇਸ ਪਾਣੀ ਨੂੰ ਜਿਹੜਾ ਨੈਚੁਰਲ ਵਾਟਰ ਹੈ, ਇਹਦੇ ਦੋ ਫਾਇਦੇ ਨੇ। ਧਰਤੀ ਹੇਠਲੇ ਪਾਣੀ 'ਚ ਖਣਿਜ ਪਦਾਰਥ ਨਹੀਂ ਹੁੰਦੇ, ਜਿਹਦੇ ਕਰਕੇ ਸਾਨੂੰ ਯੂਰੀਆ, ਸਪਰੇਅ, ਰੇਹਾਂ ਪਾਣੀਆਂ ਪੈਂਦੀਆਂ ਨੇ। ਪਰ ਜਿਹੜਾ ਨਹਿਰੀ ਪਾਣੀ ਹੁੰਦਾ ਹੈ, ਸਤਿਕਾਰਯੋਗ Punjab ਵਾਸੀਓ, ਇਹ ਆਪਣੇ ਆਪ ਦੇ ਵਿੱਚ ਇੱਕ ਮੈਨਿਓਰ, ਇੱਕ ਖਾਦ ਦੀ ਤਰ੍ਹਾਂ ਹੁੰਦਾ ਹੈ। ਇਹਦੇ 'ਚ ਖਾਦ ਪਦਾਰਥ ਬਹੁਤ ਹੁੰਦੇ ਨੇ, ਗਲੇ ਸੜੇ ਪੱਤੇ, ਜੀਵ ਜੰਤ, ਇਹਦੇ 'ਚ ਹੋਰ ਸੈਡੀਮੈਂਟਸ ਬਹੁਤ ਆਉਂਦੇ ਨੇ ਪਹਾੜਾਂ ਤੋਂ, ਹੋਰ ਕਿਸੇ ਤਰੀਕੇ ਨਾਲ। ਸੋ ਇਹ ਜਦੋਂ ਪਾਣੀ ਖੇਤਾਂ ਤੱਕ ਪਹੁੰਚੂਗਾ ਤਾਂ ਜਿਹੜੀ ਸਾਡੀ ਜ਼ਮੀਨ ਦੀ ਪੋਟੈਂਸੀ ਹੈ, ਸਾਡੀ ਜ਼ਮੀਨ ਦੀ ਤਾਕਤ ਹੈ, ਉਪਜਾਊ ਤਾਕਤ, ਉਹ ਕਈ ਗੁਣਾ ਵੱਧ ਜਾਂਦੀ ਹੈ ਬਿਨਾਂ ਕੁਝ ਉਹਦੇ 'ਚ ਪਾਏ ਹੋਏ। ਸੋ ਨਹਿਰੀ ਪਾਣੀ ਨੂੰ ਟੋਟਲ 100% ਜੋ Punjab ਦੇ ਹਿੱਸੇ ਆਉਂਦਾ ਨਹਿਰੀ ਪਾਣੀ ਹੈ, ਜਿਹੜਾ ਅੱਜ ਤੱਕ ਕਿਸੇ ਸਰਕਾਰ ਨੇ, ਇੰਨੀਆਂ ਸਰਕਾਰਾਂ ਆਈਆਂ, ਅਕਾਲੀ ਦਲ ਦੀ BJP ਨਾਲ ਸਰਕਾਰ ਆਈ ਤੇ ਉਦੋਂ ਬਾਅਦ ਚੋਂ Congress ਦੀਆਂ ਸਰਕਾਰਾਂ ਆਈਆਂ, ਕਈ ਸਰਕਾਰਾਂ ਆ ਕੇ ਚਲੇ ਗਈਆਂ, ਪਰ ਨਹਿਰੀ ਪਾਣੀ ਦੇ ਉੱਤੇ ਕਿਸੇ ਨੇ ਕੰਮ ਨਹੀਂ ਕੀਤਾ। ਇਹ ਪਹਿਲੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਜਿਹਨੇ ਇਸ ਨਹਿਰੀ ਪਾਣੀ ਦੇ ਉੱਤੇ ਐਡਾ ਫਲੈਗਸ਼ਿਪ ਕੰਮ ਕੀਤਾ। ਔਰ ਅਸੀਂ ਇਹ ਵਾਅਦਾ ਕਰਦੇ ਹਾਂ ਕਿ ਇਹਨਾਂ 2 ਸਾਲਾਂ ਦੇ ਅੰਦਰ Punjab ਦੇ ਹਿੱਸੇ ਆਉਂਦਾ ਜਿਹੜਾ ਨਹਿਰੀ ਪਾਣੀ ਹੈ, ਅਸੀਂ 100% ਯੂਟਿਲਾਈਜ਼ ਕਰਕੇ ਇਸ ਵਾਰ ਅਸੀਂ ਇਹ ਜਿਹੜਾ ਪਾਣੀ ਹੈ ਇਹ ਖੇਤਾਂ ਤੱਕ ਪਹੁੰਚਦਾ ਕਰ ਦਿਆਂਗੇ। ਸਾਡਾ ਚੌਥਾ ਸਭ ਤੋਂ ਵੱਡਾ ਪ੍ਰੋਜੈਕਟ ਹੈ ਪਲੇ ਗਰਾਊਂਡ ਬਣਾ ਕੇ ਦੇਣਾ। ਅੱਜ ਤੁਸੀਂ ਜਾਣਦੇ ਹੋ ਯੁੱਧ ਨਸ਼ਿਆਂ ਵਿਰੁੱਧ ਇੱਕ ਕਿੱਡਾ ਵੱਡਾ ਪ੍ਰੋਗਰਾਮ Punjab ਸਰਕਾਰ ਨੇ ਉਲੀਕਿਆ। ਤੁਸੀਂ ਭੁੱਲਣਾ ਨਹੀਂ ਪੰਜਾਬੀਓ, ਜਦੋਂ ਸੰਨ 2007 ਤੋਂ ਲੈ ਕੇ 17 ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸਭ ਤੋਂ ਵੱਧ ਨਸ਼ਾ ਉਸ ਸਮੇਂ ਦੇ ਵਿੱਚ ਪਨਪਿਆ। ਬੱਚਾ ਬੱਚਾ ਜਾਣਦਾ ਕਿ ਸਿੰਥੈਟਿਕ ਨਸ਼ਾ ਉਸ ਟਾਈਮ ਦੇ ਵਿੱਚ ਇੰਟਰੋਡਿਊਸ ਹੋਇਆ ਬੜੇ ਵੱਡੇ ਪੈਮਾਨੇ ਤੇ। ਤੇ ਜਦੋਂ ਸੰਨ 17 ਤੋਂ ਲੈ ਕੇ 22 ਤੱਕ ਜਦੋਂ Congress ਦੀ ਸਰਕਾਰ ਆਈ ਤਾਂ Congress ਦੀ ਸਰਕਾਰ ਨੇ ਝੂਠੇ ਵਾਅਦੇ ਕੀਤੇ ਸੀ। ਗੁਟਕਾ ਸਾਹਿਬ ਨੂੰ ਮੱਥੇ ਨੂੰ ਲਾ ਕੇ ਤਖਤ ਸ੍ਰੀ ਦਮਦਮਾ ਸਾਹਿਬ ਕੰਨੀ ਨੂੰ ਹੱਥ ਕਰਕੇ ਕਿਹਾ ਸੀ ਕਿ ਅਸੀਂ Punjab ਚੋਂ ਨਸ਼ਾ ਮੁਕਾ ਦਿਆਂਗੇ 4 ਮਹੀਨਿਆਂ 'ਚ, ਪਰ ਉਹ ਸੀਸਮਾ ਫਾਰਮ ਹਾਊਸ ਚੋਂ ਨਹੀਂ ਨਿਕਲੇ। ਸੋ ਇਹਦੇ ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜੋ ਸ਼੍ਰੀ Arvind Kejriwa ਜੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਪੰਜਾਬੀਆਂ ਨਾਲ, Punjab ਵਾਸੀਆਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਇਹਨੂੰ ਖਤਮ ਕਰਕੇ ਦਿਖਾਵਾਂਗੇ, ਉਹਨੂੰ ਖਤਮ ਕਰਨ ਲਈ ਹਰ ਜ਼ਿਲ੍ਹਾ ਪੱਧਰੀ ਮੀਟਿੰਗਾਂ ਦੇ ਵਿੱਚ ਸਾਰੇ ਡੀਸੀਆਂ ਨਾਲ, ਐਸਐਸਪੀਆਂ ਦੇ ਨਾਲ ਮੀਟਿੰਗ ਕਰਕੇ, ਸਾਰੇ ਅਮਲੇ ਫੈਲੇ ਨਾਲ ਮੀਟਿੰਗ ਕਰਕੇ ਸਖਤ ਨਿਰਦੇਸ਼ ਜਾਰੀ ਕੀਤੇ ਗਏ ਨੇ ਕਿ ਕਿਸੇ ਕਿਸਮ ਦਾ ਵੀ ਇਹ ਡਰੱਗ ਪੈਡਲਰ, ਇਹ ਸਰਗਣਾ ਬਿਲਕੁਲ ਨਹੀਂ ਛੱਡਣਾ। ਉਸੇ ਦੇ ਤਹਿਤ ਚੱਲਦੇ ਹੋਏ ਜਿਹੜੇ ਬੱਚੇ ਇਸ ਨਸ਼ੇ ਨੂੰ ਛੱਡ ਕੇ ਫਿਰ ਮੁੱਖ ਧਾਰਾ 'ਚ ਵਾਪਸ ਆਉਣਗੇ, ਉਹ ਬੱਚਿਆਂ ਨੂੰ ਕਰਨਾ ਕੀ ਹੈ? ਉਹ ਬੱਚਿਆਂ ਨੂੰ ਖੇਡ ਦੇ ਮੈਦਾਨ ਚਾਹੀਦੇ ਨੇ ਅੱਜ ਦੀ ਤਰੀਕ 'ਚ। ਸੋ ਅਸੀਂ ਇਹਦਾ ਇੱਕ ਹੋਰ ਪ੍ਰੋਗਰਾਮ ਜੋ ਉਲੀਕਿਆ, ਉਸ ਪ੍ਰੋਗਰਾਮ ਦਾ ਨਾਂ ਹੈ ਖੇਡਦਾ Punjab. ਉਹਦੇ ਚੱਲਦੇ ਆ ਲਿਖਿਆ, ਬਦਲਦੇ ਪਿੰਡ ਬਦਲਦਾ Punjab. ਇਹ ਬਦਲਦੇ ਪਿੰਡ ਬਦਲਦਾ Punjab ਦੇ ਤਹਿਤ ਚੱਲਦੇ ਹੋਏ ਅਸੀਂ ਇਹਨਾਂ ਸਾਰੇ ਪਿੰਡਾਂ ਦੇ ਵਿੱਚ ਖੇਡ ਦੇ ਮੈਦਾਨ ਤਿਆਰ ਕਰਾ ਰਹੇ ਹਾਂ। ਉਹਦਾ ਕੰਮ ਚੱਲ ਚੁੱਕਿਆ, ਜਿਹਦੇ ਵਿੱਚ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੁੰਦੀ ਹੈ ਕਿ ਅਸੀਂ ਐਗਜ਼ਾਮਪਲ ਦੇ ਰਹੇ ਹਾਂ ਕਿ ਅਸੀਂ ਇਹਦੇ ਤੇ ਸਰਵੇ ਕਰਾ ਰਹੇ ਹਾਂ ਕਿ ਕਿਹੜੇ ਏਰੀਏ ਦੇ ਵਿੱਚ ਕਿਹੜੀ ਖੇਡ ਵੱਧ ਖੇਡੀ ਜਾਂਦੀ ਹੈ। ਜਿਵੇਂ ਕਿਸੇ ਇਲਾਕੇ 'ਚ ਵਾਲੀਬਾਲ, ਕਿਸੇ ਇਲਾਕੇ 'ਚ ਫੁੱਟਬਾਲ, ਕਿਸੇ ਇਲਾਕੇ 'ਚ ਹਾਕੀ, ਕਿਸੇ 'ਚ ਕਬੱਡੀ, ਕਿਸੇ 'ਚ ਕ੍ਰਿਕਟ। ਐਵੇਂ ਇੱਕ ਐਗਜ਼ਾਮਪਲ ਕੋਟ ਕਰਦੇ ਹੋਏ, ਜਿਵੇਂ ਤਰਨਤਾਰਨ ਦੇ ਇਲਾਕੇ 'ਚ ਵਾਲੀਬਾਲ ਖੇਲੀ ਜਾਂਦੀ ਹੈ, ਅਸੀਂ 15 ਦਿਨ ਦੇ ਵਿੱਚ ਵਿੱਚ 87 ਵਾਲੀਬਾਲ ਦੇ ਪਲੇਗਰਾਉਂਡ ਬਣਾ ਕੇ ਤਰਨਤਾਰਨ ਜ਼ਿਲ੍ਹੇ 'ਚ ਤਿਆਰ ਕੀਤੇ ਹੈ। ਉਸੇ ਤਰਜ਼ ਦੇ ਉੱਤੇ ਇਹ ਜਿੰਨੇ ਆਪਣੇ Punjab ਦੇ ਸਾਡੇ ਸਾਰੇ ਪਿੰਡ ਨੇ 12,581, ਸਾਡਾ ਪ੍ਰੋਮਿਸ ਹੈ ਇਹਦੇ ਵਿੱਚ ਅਸੀਂ 12,581 ਪਿੰਡਾਂ ਦੇ ਵਿੱਚ ਇਹਨਾਂ 2 ਸਾਲਾਂ ਦੇ ਅੰਦਰ ਅੰਦਰ ਐਸੇ ਟੌਪ ਕੁਆਲਿਟੀ ਦੇ ਖੇਡ ਮੈਦਾਨ ਬਣਾ ਕੇ ਤਿਆਰ ਕਰਾਂਗੇ, ਜਿਹਦੇ ਵਿੱਚ ਬੱਚੇ ਤਾਂ ਖੇਡਣਗੇ ਹੀ ਖੇਡਣਗੇ, ਸਾਡੇ ਸਤਿਕਾਰਯੋਗ ਬਜ਼ੁਰਗ ਜਿਹੜੇ ਸ਼ਾਮ ਨੂੰ ਦੋ ਘੜੀ ਸੈਰ ਕਰਨਾ ਚਾਹੁੰਦੇ ਨੇ, ਉਹ ਸੈਰ ਵੀ ਕਰ ਸਕਦੇ ਨੇ। ਸਾਡੀਆਂ ਮਾਵਾਂ ਤੇ ਭੈਣਾਂ, ਉੱਥੇ ਅਸੀਂ ਇਹਦੇ 'ਚ ਓਪਨ ਜਿਮ ਲਾਉਣ ਦੀ ਤਰਮੀਮ ਕਰਾਂਗੇ, ਤਾਂ ਜੋ ਉੱਥੇ ਆ ਕੇ ਉਹ ਆਪਣੀ ਸਿਹਤ ਨੂੰ ਘਰਾਂ ਦੇ ਵਿੱਚ ਬੈਠ ਕੇ ਖਰਾਬ ਕਰਨ ਦੀ ਬਜਾਏ ਉਹ ਉੱਥੇ ਆ ਕੇ ਆਪਣੀ ਸਿਹਤ ਲਈ ਕੁਝ ਕਰ ਸਕਣ। ਇਸੇ ਦੇ ਨਾਲ ਨਾਲ ਇਸ ਤੋਂ ਬਾਅਦ ਚੋਂ ਸਾਡਾ ਅਗਲਾ ਪ੍ਰੋਜੈਕਟ ਹੈ ਇੰਸਟਾਲੇਸ਼ਨ ਆਫ ਸਟਰੀਟ ਲਾਈਟ। ਇਹਦੇ 'ਚ ਮੁੱਖ ਮੰਤਰੀ ਸਟਰੀਟ ਲਾਈਟ ਯੋਜਨਾ ਸਪੈਸ਼ਲ ਤਿਆਰ ਕੀਤੀ ਗਈ ਹੈ ਪਿੰਡਾਂ ਦੇ ਵਿੱਚ, ਕਿਉਂਕਿ ਜਦੋਂ ਬੰਦੇ ਸਾਰਾ ਦਿਨ ਪਿੰਡਾਂ 'ਚੋਂ ਕੰਮ ਕਰਕੇ, ਜਦੋਂ ਸ਼ਹਿਰਾਂ 'ਚੋਂ ਕੰਮ ਕਰਕੇ ਰਾਤ ਨੂੰ ਆਪਣੇ ਪਿੰਡਾਂ ਨੂੰ ਵਾਪਸ ਮੁੜਦੇ ਨੇ, ਉਹਨਾਂ ਨੂੰ ਇਹ ਹੁੰਦਾ ਹੈ ਕਿ ਸੜਕਾਂ ਤੇ ਜਾਂਦੇ ਹੋਏ ਕੋਈ ਹਾਦਸਾ ਨਾ ਹੋ ਜਾਵੇ, ਕੋਈ ਕਿਸੇ ਕਿਸਮ ਦਾ ਉਹਨਾਂ ਨੂੰ ਹੋਰ ਡਰ ਭੌ ਨਾ ਹੋਵੇ। ਉਹਨੂੰ ਮੱਦੇਨਜ਼ਰ ਰੱਖਦੇ ਹੋਏ ਮੁੱਖ ਮੰਤਰੀ ਸਟਰੀਟ ਲਾਈਟ ਯੋਜਨਾ ਦਾ ਆਗਾਜ਼ ਕੀਤਾ ਗਿਆ ਹੈ, ਜਿਹਦੇ 'ਚ ਅਸੀਂ ਇਹ ਵੀ ਇਨਸ਼ੋਰ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਸਾਰੀਆਂ ਪਿੰਡਾਂ ਦੀਆਂ ਜਿੰਨੀਆਂ ਲਿੰਕ ਰੋਡਾਂ ਨੇ, ਉਹ ਲਿੰਕ ਸੜਕਾਂ ਦੇ ਉੱਤੇ ਅਸੀਂ ਸਾਰੇ ਇਹਨੂੰ ਸਟਰੀਟ ਲਾਈਟ ਲਗਾਵਾਂਗੇ ਔਰ ਨਾਲ ਪਿੰਡਾਂ ਦੇ ਵਿੱਚ ਇਨਸਾਈਡ ਦਾ ਵਿਲੇਜਸ, ਪਿੰਡਾਂ ਦੇ ਵਿੱਚ ਵੀ ਅਸੀਂ ਸਟਰੀਟ ਲਾਈਟ ਦਾ ਪ੍ਰਬੰਧ ਕਰਾਂਗੇ। ਮੈਨੂੰ ਇਹ ਗੱਲ ਹੋਰ ਇੱਕ ਦੱਸਦੇ ਹੋਏ ਮਾਣ ਮਹਿਸੂਸ ਹੋ ਰਿਹਾ, ਇਹ ਪਹਿਲੀ ਸਰਕਾਰ ਹੋਊਗੀ, ਆਮ ਆਦਮੀ ਪਾਰਟੀ ਦੀ ਸਰਕਾਰ, ਜਿਹਨੇ ਵਾਅਦਾ ਕੀਤਾ ਕਿ ਅਸੀਂ 18,944 ਕਿਲੋਮੀਟਰ ਜਿਹੜੀਆਂ ਲਿੰਕ ਸੜਕਾਂ ਨੇ, ਪੇਂਡੂ ਸੜਕਾਂ, ਅਸੀਂ ਉਹ ਸਾਰਿਆਂ ਦੀ ਟੋਟਲੀ ਰੀਕਾਰਪੈਟਿੰਗ ਤੇ ਰਿਪੇਅਰ ਕਰਨ ਜਾ ਰਹੇ ਹਾਂ, ਜਿਹਦੇ ਤਹਿਤ ਸਿਰਫ ਇਸ ਕੰਮ ਲਈ Punjab ਮੰਡੀ ਬੋਰਡ ਨੂੰ 2873 ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਜੀ। ਮੈਂ ਫੇਰ ਕਲੀਅਰ ਕਰਦਾ, 18,944 ਕਿਲੋਮੀਟਰ ਸੜਕਾਂ ਨੂੰ, ਜਿਹੜੀਆਂ Punjab ਦੀਆਂ ਰੂਰਲ ਸੜਕਾਂ ਨੇ, ਉਹਨਾਂ ਦੀ ਰੀਕਾਰਪੈਟਿੰਗ ਕਰਨ ਲਈ, ਉਹਨਾਂ ਦੀ ਮੁਰੰਮਤ ਕਰਨ ਲਈ Punjab ਮੰਡੀ ਬੋਰਡ ਨੂੰ 2873 ਕਰੋੜ ਰੁਪਏ ਦਾ ਬਜਟ ਸੈਂਕਸ਼ਨ ਕੀਤਾ ਗਿਆ। ਸੋ ਸਾਥੀਓ, ਮੈਨੂੰ ਇਹ ਦੱਸਦੇ ਹੋਏ ਅੱਜ ਬੜਾ ਮਾਣ ਮਹਿਸੂਸ ਹੋ ਰਿਹਾ ਮੇਰੇ ਦੋ ਸਾਥੀਆਂ ਦੇ ਨਾਲ ਕਿ ਪਹਿਲੀ ਵਾਰ ਹੋਇਆ ਹੋਊ ਕਿ ਇਸ ਬਜਟ ਦੇ ਵਿੱਚ 4573 ਕਰੋੜ ਰੁਪਈਆ ਇੱਕ ਤੇ 2873 ਕਰੋੜ ਰੁਪਈਆ ਇੱਕ, ਸਿਰਫ ਤੇ ਸਿਰਫ ਜਿਹੜਾ ਸਾਡਾ ਪੇਂਡੂ ਵਿਕਾਸ ਕਰਨ ਲਈ, ਪਿੰਡਾਂ ਦੀ ਡਿਵੈਲਪਮੈਂਟ ਲਈ ਕੀਤਾ ਗਿਆ ਹੋਵੇ। ਸੋ ਇਸ ਗੱਲ ਲਈ ਆਖਰ 'ਚ ਮੈਂ ਇੱਕ ਵਾਰ ਤੋਂ ਫੇਰ ਮੈਂ Punjab ਵਾਸੀਆਂ ਨਾਲ ਵਾਅਦਾ ਕਰਦਾ, ਔਨ the behalf of ਮੈਂ Punjab ਗਵਰਨਮੈਂਟ, ਮੈਂ Punjab ਸਰਕਾਰ ਦੇ ਇੱਕ ਨੁਮਾਇੰਦਾ ਹੋਣ ਦੇ ਨਾਤੇ ਵਾਅਦਾ ਕਰਦਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਪਿੰਡਾਂ ਦੇ ਵਿਕਾਸ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਤੇ ਲੈ ਜਾਵਾਂਗੇ। ਆਖਰ ਦੇ ਵਿੱਚ ਮੈਂ ਧੰਨਵਾਦ ਕਰਦਾ ਇੱਕ ਵਾਰ ਤੋਂ ਫੇਰ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਸਾਡੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ, ਜਿਨ੍ਹਾਂ ਨੇ ਬਿਹਤਰੀਨ ਬਜਟ ਪੇਸ਼ ਕਰਕੇ ਇਹਦੇ ਪਿੰਡਾਂ ਦੇ ਲਈ ਸਪੈਸ਼ਲ ਇਹ ਪੈਕੇਜ ਦਿੱਤਾ। ਬਹੁਤ ਬਹੁਤ ਧੰਨਵਾਦ ਜੀ। ਮੈਂ ਇਹਦੇ 'ਚ ਇੱਕ ਚੀਜ਼ ਹੋਰ ਐਡ ਕਰਾਣੀ ਚਾਹੂੰਗਾ। 235 ਗ੍ਰਾਮ ਪੰਚਾਇਤਾਂ ਦੇ ਵਿੱਚ ਗ੍ਰਾਮ ਸਭਾ ਸੱਦੀਆਂ ਗਈਆਂ ਨੇ। ਫੇਰ ਮੈਂ ਰਿਪੀਟ ਕਰਦਾ, 13,235 ਪਿੰਡਾਂ ਦੇ ਵਿੱਚ 29 ਤਰੀਕ ਤੇ 30 ਤਰੀਕ ਨੂੰ ਗ੍ਰਾਮ ਸਭਾ ਸੱਦੀਆਂ ਗਈਆਂ ਨੇ। ਕਿਸ ਕੰਮ ਲਈ? ਇਸ ਚੀਜ਼ ਦੇ ਮਤੇ ਪਾਉਣ ਲਈ ਕਿ ਸਾਡੇ ਪਿੰਡ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ। ਉਹਦੇ ਵਿੱਚ ਗ੍ਰਾਮ ਸਭਾ ਸੱਦ ਕੇ ਮਤਾ ਪਾਇਆ ਜਾਊਗਾ। ਉਸ ਮਤੇ ਦੀ ਕਾਪੀ ਹੈ ਜਿਹੜੀ ਗ੍ਰਾਮ ਸਭਾਵਾਂ ਸੱਦ ਕੇ ਉੱਥੇ ਦੀ ਪੰਚਾਇਤ ਬੀਡੀਪੀਓ ਦਫ਼ਤਰ ਨੂੰ ਭੇਜੂਗੀ ਆਪਣੇ, ਤੇ ਬੀਡੀਪੀਓ ਦਫ਼ਤਰ ਚੋਂ ਉਹ ਸਾਰੇ ਰਸਤਿਆਂ ਚੋਂ ਦੀ ਹੁੰਦੀ ਹੋਈ ਸਾਡੇ ਤੱਕ ਉਰੇ ਪਹੁੰਚੂਗੀ ਔਰ ਅਸੀਂ ਇਹਨੂੰ 100% ਉਰੋਂ ਗ੍ਰੀਨ ਸਿਗਨਲ ਦੇ ਕੇ, ਕਲੀਅਰੈਂਸ ਦੇ ਕੇ ਇਹ ਜਿਹੜੇ ਕੰਮ ਨੇ ਫਿਰ ਦਿਨ ਰਾਤ ਚਲਾਵਾਂਗੇ ਜੀ। ਬਹੁਤ ਬਹੁਤ ਧੰਨਵਾਦ ਜੀ।
ਚਲੋ।